ਸੁਣਿਓ।
ਹਾਂ ਹਾਂ ਕੀ ਗੱਲ ਆ? ਪਿਆ ਨਹੀਂ ਫਰਕ?
ਨਹੀਂ।
ਓਹੋ। ਲੈ ਘੁੱਟ ਦਿੰਨੇ ਆ।
ਕੀ ਹਾਲ ਭਾਜੀ?
ਓ ਸੋਨੂ ਵੀਰ ਕੀ ਹਾਲ ਆ?
ਕੀ ਆ ਕੀ ਹੋਇਆ ਭਾਬੀ ਨੂੰ?
ਓ ਯਾਰ।
ਉਲਟੀਆਂ ਆਉਂਦੀਆਂ ਹਾਏ ਸੁਣੋ।
ਉਲਟੀਆਂ ਆਉਣ ਡੀਆਂ ਹੀ ਸਿਰ ਜਿਹਾ ਦੁਖਣ ਡਿਆ ਈ ਉਹ।
ਕਿੱਦਾਂ?
ਉਹ ਕੁਛ ਨਹੀਂ ਯਾਰ ਨਜ਼ਰ ਲਵਾ ਲੈਂਦੀ ਆ।
ਅੱਛਾ।
ਉਹ ਯਾਰ ਵਿਆਹ ਸੀ ਨਾ ਪੰਜ ਸੱਤ ਦਿਨ ਸਾਡੇ ਰਿਸ਼ਤੇਦਾਰੀ 'ਚ ਵਿਆਹ ਗਏ ਤੇ ਉੱਥੇ ਇਹਨੇ ਪਾਇਆ ਕਿਹੜਾ ਸੂਟ ਪਾਇਆ ਸੀ?
ਹਾਂ। ਆਹ।
ਜੋਰ ਜੱਟ ਦਾ ਨੀਲੇ ਰੰਗ
ਜੌਰ ਜੱਟ ਦਾ
ਆਹ।
ਦਾ।
ਨੀਲੇ ਰੰਗ ਦਾ।
ਅੱਛਾ ਅੱਛਾ।
ਫਰਾਕ ਫਰਾਕ ਸੂਟ ਸੀਗਾ? ਫਰਾਕ ਸੂਟ ਜੇ ਇਹ ਤੇ ਭਰਾਵਾ ਉੱਥੇ ਲਾਵੇ ਅੱਗ।
ਆਏ। ਹਾਂ।
ਸੋਹਣੀ ਸਾਰੇ ਰਿਸ਼ਤੇਦਾਰਾਂ ਤੋਂ ਵੱਧ ਇਹ ਲੱਗਣ ਡਈ ਸੀਗੀ ਕਿ।
ਅੱਛਾ।
ਹਾਂ ਤੇ ਨਜ਼ਰ ਲਵਾ ਲਈ ਤੈਨੂੰ ਪਤਾ ਨਜ਼ਰ ਇਹਨੂੰ ਮਿੰਟ 'ਚ ਲੱਗ ਜਾਂਦੀ ਆ।
ਹਾਂ, ਦਵਾਈ ਦਵਾਈ ਹੁਣ?
ਆ ਦਵਾਈ ਇੱਕ ਗੋਲੀ ਦਿੱਤੀ ਆ ਦੂਜੀ ਆਪਾਂ ਲੈ ਕੇ ਆਉਨੇ ਆ ਇੱਕ ਹੋਰ ਦੱਸੀ ਡਾਕਟਰ ਨੇ।
ਹਾਂ।
ਹਾਂ ਚੱਲ ਧਿਆਨ ਰੱਖੀ ਮੈਂ ਗੋਲੀ ਲੈ ਕੇ ਆਉਣਾ ਹੈ।
ਅੱਛਾ ਅੱਛਾ।
ਨਜ਼ਰ ਨਾ ਲਵਾਇਆ ਮੈਂ ਤੈਨੂੰ ਤਾਈਓ ਕਹਿਣਾ ਹੁੰਦਾ ਵਾ।
ਹਾਂ ਚੱਲ।
ਛੇਤੀ ਆ ਜਿਓ।
ਬੱਲੇ ਬੱਲੇ।
ਮੇਰੀ ਗੱਲ ਸੁਣ।
ਹਾਂ।
ਸੱਚੀ ਨਜ਼ਰ ਲੱਗੀ ਭਾਬੀ ਨੂੰ?
ਸਵਾਦ ਖੇ ਨਜ਼ਰ ਲੱਗੀ ਇਹਨੂੰ।
ਹਾਂ।
ਇਹ ਤੈਨੂੰ ਲੱਗਦਾ ਨਜ਼ਰ ਵਾਲੀ ਏਡਾ ਬੂਥਾ ਹੈਗਾ ਨਾ ਨਜ਼ਰ ਵਾਲਾ? ਏਡੀ ਕਿਤੇ ਸੋਹਣੀ ਲੱਗੀ। ਕੁਛ ਨਹੀਂ ਭਰਾਵਾ ਉਹ ਸਿਆਲ ਉੱਤੋਂ ਹੈਗਾ ਹੀ ਗੋੜੇ ਗੋੜੇ ਠੰਡ ਹੀ ਉਹ ਤੇ ਐ ਐਨੀ ਐਨੀ ਬਾਹਾਂ ਦੀ ਤੇ ਉਹ ਸਾੜੀ ਜੀ ਪਾ ਕੇ ਗਈ ਸੀ ਕਿਤੇ ਠੰਡ ਲਵਾ ਲਈ। ਮੈਂ ਕਿਹਾ ਕੋਟੀ ਸਵੈਟਰ ਪਾ ਲਾ ਉਹ ਨਹੀਂ ਪਾਇਆ।
ਹਾਂ।
ਉੱਥੇ ਗੁਰੂਆ ਇਹਨੇ ਗੁਲਾਬ ਜਾਮੂ ਨਹੀਂ ਛੱਡੇ ਇਹਨੇ ਰਸਗੁੱਲੇ ਨਹੀਂ ਛੱਡੇ ਇਹਨੇ ਪਕੌੜੇ ਨਹੀਂ ਛੱਡੇ।
ਹਾਏ ਹਾਏ ਹਾਏ। ਹੂੰ।
ਮੈਂ ਕਹਿੰਦਾ ਇਹਨੇ ਬੂੰਦੀ ਨਹੀਂ ਛੱਡੀ ਇਹਨੇ ਉੱਥੇ ਚਾਹ ਨਹੀਂ ਛੱਡੀ ਕੌਫੀ ਨਹੀਂ ਛੱਡੀ ਜੋ ਦਾ ਆਇਆ ਨਾ ਅੰਦਰ ਸੁੱਟ ਲਿਆ ਤੇ ਬਿਮਾਰ ਤੇ ਫਿਰ ਹੋਣਾ ਹੀਗਾ।